ਪਿਛਲੇ ਲੰਮੇ ਸਮੇਂ ਤੋਂ ਸਿਹਤ ਵਿਭਾਗ 'ਚ ਕੰਮ ਕਰਦੇ ਨੈਸ਼ਨਲ ਹੈਲਥ ਮਿਸ਼ਨ ਦੇ ਕਰਮਚਾਰੀਆਂ ਨੇ ਐਨਐਚਐਮ ਇੰਪਲਾਈਜ਼ ਯੂਨੀਅਨ ਪੰਜਾਬ ਵੱਲੋਂ ਰੋਸ ਪ੍ਰਦਰਸ਼ਨ ਕੀਤਾ। ਪੰਜਾਬ ਭਰ ਤੋਂ ਹਰ ਇੱਕ ਜ਼ਿਲ੍ਹੇ ਤੋਂ ਇਸ ਸੂਬਾ ਧਰਤੀ ਹੜਤਾਲ ਸੰਬੰਧੀ ਭਰਪੂਰ ਜੋਸ਼ ਦੇਖਣ ਨੂੰ ਮਿਲਿਆ। ਬਿੱਟੂ ਬੁਢਲਾਡੇ ਦੀ ਪੂਰੀ ਰਿਪੋਰਟ, KRT News Network.
ਹਾਂਜੀ, ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ। ਅਸੀਂ ਐਨਐਚਐਮ ਯੂਨੀਅਨ ਪੰਜਾਬ ਦੇ EMPLOYEES ਹਾਂ। ਪਿਛਲੇ ਦਸ ਤੋਂ ਪੰਦਰਾਂ ਸਾਲਾਂ ਤੋਂ ਅਸੀਂ ਐਨਐਚਐਮ ਯੂਨੀਅਨ ਦੇ ਵਿੱਚ, ਐਨਐਚਐਮ ਡਿਪਾਰਟਮੈਂਟ ਵਿੱਚ ਕੰਮ ਕਰਦੇ ਹਾਂ, ਹੈਲਥ ਡਿਪਾਰਟਮੈਂਟ ਦੇ ਵਿੱਚ। ਸਰਕਾਰ ਨੇ ਸਾਡੇ ਨਾਲ ਸੱਤਾ 'ਚ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਵੀ ਜਦੋਂ ਅਸੀਂ ਆਵਾਂਗੇ ਤਾਂ ਤੁਹਾਨੂੰ ਪੱਕੇ ਕਰਾਂਗੇ, ਪੇ ਸਕੇਲ ਦੇਵਾਂਗੇ, ਰੋਇਲਟੀ ਬੋਨਸ ਦੇਵਾਂਗੇ। ਪਰ ਇਹ ਸਰਕਾਰ ਦੂਜੀਆਂ ਸਰਕਾਰਾਂ ਨਾਲੋਂ ਨਿਕੰਮੀ ਨਿਕਲੀ। ਇਹਨੇ ਸਾਨੂੰ ਤਿੰਨ ਸਾਲ ਹੋ ਗਏ ਬਣੀ ਨੂੰ, ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਜਿਸ ਕਰਕੇ ਸਾਨੂੰ ਰੋਸ ਹੈ ਸਰਕਾਰ ਦੇ ਖਿਲਾਫ। ਸਾਨੂੰ ਬਹੁਤ ਜ਼ਿਆਦਾ ਜਿਹੜਾ ਹੈਗਾ ਨੁਕਸਾਨ ਪਹੁੰਚਾ ਰਹੇ ਨੇ ਅਤੇ ਕੰਮ ਹੈ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ। ਤਿੰਨ ਤਿੰਨ ਸੀਟਾਂ ਦਾ ਇੱਕ ਇੱਕ EMPLOYEE ਕੰਮ ਕਰ ਰਿਹਾ ਅਤੇ ਅਸੀਂ ਇਹ ਸਰਕਾਰ ਤੋਂ ਉਮੀਦ ਕਰਦੇ ਹਾਂ, ਤੁਹਾਡੇ ਰਾਹੀਂ ਇਹ ਮੈਸੇਜ ਪਹੁੰਚਾਉਂਦੇ ਹਾਂ ਵੀ ਇਹ ਸਾਨੂੰ ਹੈਗਾ ਰੈਗੂਲਰ ਕੀਤਾ ਜਾਵੇ, ਸਾਡੀ ਤਨਖਾਹ ਵਿੱਚ ਵਾਧਾ ਕੀਤਾ ਜਾਵੇ, ਰੋਇਲਟੀ ਬੋਨਸ ਵਗੈਰਾ ਸਾਡੇ ਜਿਹੜੇ ਬਣਦੇ ਹੱਕ ਨੇ ਉਹ ਦਿੱਤੇ ਜਾਣ। ਧੰਨਵਾਦ ਜੀ।
ਹਾਂਜੀ, ਕੀ ਨਾਮ?
ਹਾਂਜੀ, ਮੈਂ ਸ਼ਿੰਦਰਪਾਲ ਕੌਰ, ਸਟਾਫ ਨਰਸ ਐਨਐਚਐਮ। ਅਸੀਂ ਅਠਾਰਾਂ ਵੀਹ ਸਾਲਾਂ ਤੋਂ ਬਹੁਤ ਹੀ ਨਿਗੂਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਹਾਂ। ਅਸੀਂ ਸਰਕਾਰ ਤੋਂ ਉਮੀਦ ਸੀ ਸਾਨੂੰ ਵੀ ਸਾਨੂੰ ਇਹ ਸਰਕਾਰ ਹੈ ਜਿਹੜੀ ਆ ਕੇ ਪੱਕੇ ਕਰੂਗੀ, ਪਰ ਇਸ ਸਰਕਾਰ ਨੇ ਸਾਡਾ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ ਤੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਹ ਸਰਕਾਰ ਸਾਡੇ ਵਾਅਦੇ ਪੂਰੇ ਕਰੇ।